ਆਹ ਦੇਖੋ ਜੀ, ਮੁੰਡੇ ਆਪਣੇ ਹੁਣ ਹਲਵਾਈਆਂ ਵਾਲਾ ਟੈਂਟ ਤਿਆਰ ਕਰ ਰਹੇ ਆ। ਆ ਗੱਗੂ ਵੀਰਾ, ਹੈਪੀ, ਮਨਜਿੰਦਰ, ਉਹ ਤਿਤਰੀ ਮਿਤਰੀ ਸਾਡਾ ਸਫਾਈ ਤੇ ਲੱਗਿਆ ਹੋਇਆ, ਉਹ ਝਾੜੂ ਮਾਰ ਰਿਹਾ। ਆਹ ਜੀ ਵੱਡਾ ਟੈਂਟ ਹੁਣ ਤਿਆਰ ਹੋ ਰਿਹਾ ਹਲਵਾਈਆਂ ਵਾਲਾ। ਦੇਖੋ ਜੀ, ਪੂਰਾ ਜ਼ੋਰ ਲੱਗਿਆ ਪਿਆ ਮੁੰਡਿਆਂ ਦਾ, ਬਸ ਆਹੀ ਰਹਿ ਗਿਆ ਸੀਗਾ। ਸਫਾਈਆਂ ਚੱਲਦੀਆਂ ਜੀ ਜ਼ੋਰਾਂ ਤੇ। ਉਹ ਦੇਖੋ ਜੀ, ਛਿੜਕਾਅ ਹੋ ਰਿਹਾ। ਬੰਦੇ ਸਾਰੇ ਸੇਵਾ ਤੇ ਆਉਣ ਲੱਗੇ ਵੇ। ਕਹਿੰਦੇ ਕੰਮ ਹੁਣ ਆਪਾਂ ਨੇੜ ਮਾਰ ਜੇ ਲਾ ਦਈਏ ਅੱਜ। ਰਾਤ ਨੂੰ ਠੰਡ ਬਹੁਤ ਹੁੰਦੀ ਹੈ ਜੀ ਤੇ ਦਿਨੇ ਭਰਾ ਗਰਮੀ ਹੁੰਦੀ ਆ। ਆ ਤਿਤਰੂ ਜਾਂਦਾ ਸਫਾਈ ਮਾਰੀ, ਝਾੜੂ ਲਾਤਾ ਆ ਜੀ, ਬਣਾਦਾ ਆਪਣਾ ਬਰਤਨ ਸਾਫ਼ ਕਰਨ ਵਾਲਾ। ਸਫਾਈ ਸਫੂਈ ਹੋ ਗਈ ਇੱਥੇ ਸਾਰੇ। ਆਹ ਡੈਕ ਡੁੱਕ ਸਾਫ਼ ਕਰਤੇ। ਲਓ ਜੀ, ਉਹ ਦੇਖੋ ਜੀ, ਚਾਰ ਚੁਫੇਰੇ ਐਨ ਸਾਫ਼ ਕੀਤਾ ਪਿਆ। ਜੋਧਾ ਚੁਰਾਂ ਦੇ ਦੁਆਲੇ ਹੋਇਆ ਪਿਆ ਜੀ। ਆ ਕਿਵੇਂ ਜੋਧਾ, ਕਿੰਨਾ ਕਰਿਆ ਗਿਆ? ਵਾ ਖਤਰਾ ਖਤਰਾ ਹੋ ਗਿਆ ਤਿਆਰ ਚੁਰਾਂ। ਆਹ ਬਾਲਣ ਪਿਆ ਜੀ ਆਪਣਾ ਢਕਿਆ। ਆਹ ਕਰਤੀਆਂ ਜੀ ਚੁਰਾਂ ਤਿਆਰ।
ਠੀਕ ਹੈ, ਤੇਰਾ ਨਾਂ ਦਾ ਕੰਮ ਦੇਖ ਕੌਣ ਬਈ।
ਚੁਰਾਂ ਚੁਰਾਂ ਕਰਤੀਆਂ ਤਿਆਰ ਜੀ। ਮੁੰਡੇ ਸਾਰੇ ਹੁਣ ਬਾਹਰ ਆ ਟੈਂਟ ਚੋਂ ਤੇ ਕੰਮ ਕਰ ਰਹੇ ਆ।
ਹੂੰ ਤੇ ਸਾਰੇ ਬਾਹਰ ਕੰਮ ਕਰ ਰਹੇ ਆ।
ਆ ਤਿਤਰੂ ਆ ਗਿਆ ਵੀ। ਤਿਤਰੂ, ਕਿਵੇਂ, ਕੀ ਕਹੇਂਗੇ ਓਏ?
ਸਤਨਾਮ ਵਾਹਿਗੁਰੂ।
ਆ ਕਿਵੇਂ ਝਾੜੂ ਝੂੜੂ ਲਾਤਾ ਸਾਰੇ?
ਹਾਂਜੀ, ਲਾਤਾ ਜੀ, ਲਾਈ ਜਾਂਦਾ ਜੀ,
ਬਸ ਠੀਕ ਆ,
ਚੱਲੀ ਜਾਂਦਾ ਝਾੜੂ।
ਬਸ ਠੀਕ ਆ। ਇੱਧਰ ਵੀ ਸਾਡਾ ਜੋਧਾ ਵੀਰ ਲਾਈ ਜਾਂਦਾ ਝਾੜੂ, ਕਹਿੰਦਾ ਪੂਰਾ ਐਨ ਜੰਮ ਜੂ ਪਰਸੋਂ ਨੂੰ।
ਜੋਧਾ ਜੀ ਪਾਣੀ ਦਾ ਛਿੜਕਾ, ਪਾਣੀ ਦਾ ਜਲ, ਪਾਣੀ ਦਾ ਜਲ ਪਾਣੀ ਦਾ ਛਿੱਟਾ ਲਾ ਰਹੇ ਆ।
ਹਾਂ,
ਜਲ ਜਲ ਪਾਣੀ ਦਾ ਛਿੱਟਾ। ਬਈ ਕੌਣ ਹੈ ਬਈ ਗੱਤੇ ਕਰਦੇ ਕੌਣ ਹੈ ਬਈ?
ਉਹ ਵੀ ਵੀਡੀਓ ਬਣਾ ਕੇ ਪਾਉਣੀ ਕਹਿੰਦਾ।
ਅੱਛਾ, ਫਿਰ ਆਈ ਆਊਗੀ।
ਹੂੰ
ਜਲ ਪਾਣੀ ਦਾ ਛਿੱਟਾ। ਇੱਧਰ ਮੁੰਡੇ ਆਪਣਾ ਟੈਂਟ ਦਾ ਕੰਮ ਤੇ ਤਰਪਾਲ
ਆ ਜੀ ਹਲਵਾਈਆਂ ਦਾ ਟੈਂਟ ਤਿਆਰ ਹੋਈ ਜਾ ਰਿਹਾ, ਪਰ ਤਕਰੀਬਨ ਤਕਰੀਬਨ ਕੰਮ ਨੇੜੇ ਹੀ ਆ।
ਨੇੜੇ ਹੀ ਆ।
ਹੁਣ ਵੀਡੀਓ ਬਣੂ ਆਪਣੀ, ਬਸ ਹੁਣ ਪਾ ਦਾਂਗੇ।
ਹਾਂ, ਖਿੱਚ ਕੇ ਖਿੱਚ ਕੇ ਨਾਲ ਦੀ ਖਿੱਚ ਕੇ ਕਰੀ ਚਲੋ ਟਾਈਟ। ਆ ਬਾਬਾ ਬੈਠਾ ਟਰੈਕਟਰ ਦੇ ਨਾਲ ਦੀ ਨਾਲ ਹੀ ਦੱਸ ਰਿਹਾ। ਇਹ ਆ ਜੀ ਗੱਗੂ ਵੀਰ ਆਪਣਾ। ਆ ਹੈਗਾ ਜਗਰਾਵਾਂ ਕਾਲਜ ਦਾ ਮੁੰਡਾ ਟੀਟੂ ਮੀਟੂ। ਹਾਂਜੀ, ਆ ਹੈਪੀ ਗਿੱਲ। ਓਏ ਗਿੱਲੇ ਦੇ ਨਾ ਝਾੜੂ ਮਾਰੀ ਚੰਗਾ, ਗਿੱਲੇ ਤੇ ਪਾਣੀ ਵਾਲੇ ਦਾ ਝਾੜੂ ਨਾ ਮਾਰੀ ਥਾਂ ਤੇ, ਮਾੜਾ ਜਿਹਾ ਸਵੇਰੇ ਮਾਰ ਲਾਂਗੇ। ਹਾਂ ਹਾਂ, ਕੰਪਲੀਟ ਹੈ ਜੀ ਸਾਡੇ ਨੂੰ ਸਾਰਾ ਐਨ ਓਕੇ ਆ ਕੰਮ ਸਾਰਾ, ਮਤਲਬ ਥਾਂ ਥੂ ਸਫਾਈ ਸਫੂਈ ਹੋਈ ਪਈ ਆ। ਕੱਲ ਨੂੰ ਬਾਬੇ ਦੀ ਕਿਰਪਾ ਨਾਲ ਟੈਂਟ ਲੱਗ ਜੂਗਾ ਤੇ ਤਕਰੀਬਨ ਤਕਰੀਬਨ ਕੰਮ ਕੱਲ ਨੂੰ ਜਮਾ ਸਮਾਪਤ ਵਾਲਾ ਹੀ ਹੈ ਜੀ। ਕੱਲ ਨੂੰ ਕਰ ਦਾਂਗੇ, ਟੈਂਟ ਟੁੰਟ ਲਾ ਦਾਂਗੇ ਕੱਲ ਨੂੰ ਜੀ। ਬਹੁਤ ਆ।